ਤੇਰੇ ਹੱਥ ਲਿਆਂਦੇ ਅੰਗੂਰ। ਚੀਜੀ ਨੂੰ ਲੱਗਿਆ ਰਹਿਣਾ ਚੱਤੋ ਪੈਰ ਹੈ ਨਹੀਂ ਚੀਜੀ। ਮੇਰੇ ਝੋਲੇ ਨੂੰ ਹੱਥ ਨਾ ਲਾਈ, ਝੋਲਾ ਨਾ ਛੇੜੀ ਮੇਰਾ। ਚੱਲ ਉੱਤਰ ਥੱਲੇ ਇੱਥੋਂ, ਪਰੇ ਭੱਜ ਜਾ। ਹੈ ਨਾ ਨਾਸਾ ਤੇ ਦੌਕੇ ਮਾਰਦਾ
ਹਾਂ ਹਾਂ।
ਦਾ। ਜਾ ਦਾਦੂ ਨੂੰ ਦੱਸ ਦੇ, ਮੈਂ ਡਰਦੀ ਆ।
ਕਿਉਂ ਕਿਉਂ ਕਿਉਂ?
ਛੇੜੀ ਨਾ ਕਿਸੇ ਚੀਜ਼ ਨੂੰ, ਦੁੱਧ ਦੁੱਧ ਨੂੰ ਹੱਥ ਨਾ ਲਾਈ, ਨਾ ਡੋਲ ਨਾ ਵੇਖ। ਹੂੰ
ਤੱਤਾ ਹੈ, ਤੱਤਾ ਹੈ, ਲੱਗ ਜੂ।
ਮਾਰੂ। ਕਾਹਦੀ ਦਵਾਈ ਪੀਣਾ?
ਤਾਈ ਹੈ ਨਾ, ਉਹ ਤਾਂ ਕਹਿੰਦਾ ਤਾਈ ਹੈ।
ਦਵਾਈ ਕਾਹਦੀ ਪੀਣਾ ਤੂੰ?
ਹਾਂ ਵੇਲੇ ਸਾਰੀ ਇੱਥੇ ਕੱਢ ਲਈ ਹੈ।
ਮੰਨੂ ਦੀ? ਕੀ ਹੋਇਆ ਤੈਨੂੰ?
ਨਾ ਇਹਨੂੰ ਡੱਫ ਲੈਂਦਾ, ਇਹਦੇ ਚ ਪਾਤੀ ਹੈ।
ਕੀ ਹੋਇਆ ਤੈਨੂੰ?
ਦਵਾਈ ਤਾਂ ਚਾਹ ਹੀ ਹੈ ਸਾਨੂੰ।
ਕੀ ਹੋਇਆ ਤੈਨੂੰ?
ਰਾਤ ਮੈਂ ਗੋਲੀਆਂ ਲਈਆਂ ਤੇ ਮੈਨੂੰ ਵੀ ਤੂੰ ਮੈਨੂੰ ਖਾਲੀ ਲਿਫਾਫੀ ਫੜਾਤੀ ਹੈ ਕਿ ਇਹ ਚ ਦਵਾਈ ਹੈ ਨਹੀਂ।
ਬਿਮਾਰ ਹੈ ਤੂੰ? ਹਮ, ਕੀ ਦੁਖਦਾ ਤੇਰਾ?
ਹੂੰ।
ਕੀ ਦੁਖਦਾ?
ਆਈ।
ਕਿੱਥੇ ਚੱਲਿਆ ਹੁਣ?
ਚੱਕ ਲਿਆ ਉਹ ਸ਼ੀਸ਼ੀ ਖਾਲੀ ਆ, ਦਾਦੂ ਦੀਆਂ ਸਿੱਟੀਆਂ।
ਕਾਹਦੀ ਦਵਾਈ ਇਹ ਲਿਆ ਮੇਰੇ ਕੋਲੇ? ਮੈਂ ਕੀ ਲੱਗਦੀ ਤੇਰੀ? ਹਮ, ਚੱਲ ਹੈ।
ਆ ਕੌਣ ਆ ਪੁੱਤ?
ਮੈਂ ਕੌਣ ਪੁੱਤ?
ਓਏ ਫਤਿਹ, ਕੌਣ ਆ?
ਫਤਿਹ, ਉਰੇ ਆਈ, ਉਰੇ ਆ। ਮੈਂ ਕੌਣ ਆ? ਉਰੇ ਆ ਪੁੱਤ, ਉਰੇ ਆ, ਉਰੇ ਆ, ਫਿਰ ਚੀਜੀ ਦਊਂਗੀ। ਉਰੇ ਆ। ਮੈਂ ਕੌਣ ਆ? ਮੈਂ ਕੌਣ ਆ?
ਦੱਸ ਦੇ ਕੀ ਲੱਗਦੀ ਤੇਰੀ?
ਮੈਂ ਕੀ ਲੱਗਦੀ ਆ?
ਓ ਮਨੂਈ।
ਮੈਂ ਕੀ ਲੱਗਦੀ ਤੇਰੀ? ਮੈਂ ਤੇਰੀ ਕੀ ਲੱਗਦੀ ਆ?
ਓ ਮੈਂ ਪਾਪਾ।
ਮੈਂ ਕੀ ਲੱਗਦੀ ਤੇਰੀ? ਮੈਂ ਕੌਣ ਆ? ਹੈਂ, ਪਾਪਾ ਕਿੱਥੇ ਆ?
ਉਤੇ।
ਨਹੀਂ, ਮੈਂ ਕੀ ਲੱਗਦੀ ਆ ਤੇਰੀ?
ਮੈਂ
ਕੀ ਲੱਗਦੀ ਆ ਮੈਂ ਦੱਸੀ? ਕੀ ਕਹਿਣਾ ਹੁੰਨਾ ਮੈਨੂੰ? ਮੈਨੂੰ ਕੀ ਕਹਿਣਾ ਹੁੰਨਾ?
ਕਿ ਤਾਈ ਹਨਾ।
ਤਾਈ।
ਤਾਈ। ਮੈਨੂੰ ਗਈ ਸਕੂਲ।
ਹੂੰ।
ਇਹ ਤਾਂ ਬੁਗੜੀ ਜੀ ਹੈ, ਇਹ ਤਾਂ ਬੁਗੜੀ ਜੀ ਹੈ,
ਮੈਨੂੰ ਤਾਂ ਤੋਰਤਾ ਮੈਂ ਲਾ ਕੇ ਦੋ ਪਰੌਂਠੇ,
ਦਾਦੀ।
ਇਹ ਤਾਂ ਬੁਗੜੀ ਜੀ ਹੈ।
ਇੱਕ ਖਾ ਗਈ, ਇੱਕ ਲੈ ਗਈ।
ਵੇਖੋ ਭਾਈ ਸਾਡੀ ਬੁਗੜੀ ਜੀ। ਇਹ ਲੜਦਾ ਬਹੁਤ ਆ ਮੇਰੇ ਨਾਲ, ਵੇਖੋ ਇੱਧਰ, ਬਹੁਤ ਲੜਦਾ ਮੇਰੇ ਨਾਲ ਇਹ।
ਆ।
ਬਾਏ ਕਰਦੇ ਸਾਰਿਆਂ ਨੂੰ, ਕਹਿ ਦੇ ਬਾਏ ਸਾਰਿਆਂ ਨੂੰ,
ਉਹ ਆਪਦੀ ਤਾਈ ਕੋਲ ਬੈਠਾ ਫਤਿਹ।
ਕਹਿ ਦੇ ਕਿ ਬਾਏ ਸਾਰਿਆਂ ਨੂੰ, ਕਹਿ ਤਾਈ ਨੂੰ, ਕਹਿ ਤਾਈ ਨੂੰ,
ਉਹ ਵੀ ਵਿੱਚ ਫਤਿਹ ਆਪਦੀ ਤਾਈ ਕੋਲ ਬੈਠਾ। ਆ ਵੇਖ ਵੇਖ ਦੁੱਧ ਆ, ਦੁੱਧ ਦੁੱਧ ਤੂੰ ਮਧਿਆ ਲੈ ਗਿਆ ਉੱਥੇ ਟੰਗ ਦੇ ਕਿੱਲੇ ਤੇ।
ਕਹਿ ਤਾਈ, ਕਹਿ ਤਾਈ ਆ ਮੇਰੀ। ਇੱਧਰ ਦੱਸ ਇਹਨਾਂ ਨੂੰ ਕਿ ਤਾਈ ਆ,
ਤਾਈ।
ਤਾਈ ਆ ਮੇਰੀ, ਤਾਈ ਆ।
ਬਾਈ।
ਚੱਲ ਠੀਕ ਆ, ਇਹਨਾਂ ਨੂੰ ਬਾਏ ਕਰ ਦੇ, ਕਿ
ਬਾਈ।
ਮੇਰੀ ਆ।
ਬਾਏ ਸਾਰਿਆਂ ਨੂੰ, ਬਾਏ ਕਰ ਦੇ ਪੁੱਤ ਸਾਰਿਆਂ ਨੂੰ, ਬਾਏ ਕਰ ਦੇ, ਬਾਏ ਬਾਏ ਕਰ ਦੇ ਸਾਰਿਆਂ ਨੂੰ।
ਬਾਬਾ।
ਹੁਣ ਹੋਣਾ ਕੁਛ।
ਪਤਾ ਨਹੀਂ ਖਣੀ ਬੀਤ ਲਾ ਨਹੀਂ ਕੁਛ ਨਹੀਂ ਮੇਰੇ ਕੋਲ ਤਾਂ।
ਬਾਏ ਕਰੀ ਸਾਰਿਆਂ ਨੂੰ,
ਬਾਈ।
ਉਹ ਬੀਤ ਲਾਈ ਜਾਂਦੀ ਸੀ।
ਬਾਏ। ਕਹਿ ਤਾਈ ਆ। ਚੱਲ ਚੱਲ ਇੱਕ ਬੁੱਗਾ ਕਰ ਦੋ, ਇੱਕ ਇੱਕ ਬੁੱਗਾ ਕਰ ਦੇ ਤਾਈ ਨੂੰ। ਹਾਂ, ਸਾਰ ਕੇ ਨਹੀਂ ਕਰਿਆ, ਸਾਰ ਕੇ ਕਰ। ਹੂੰ ਹਾਏ ਹਾਏ, ਇੰਨਾ ਮੋਹ ਆਉਂਦਾ।
ਦੋਦਾ।
ਦੁੱਧ ਨਹੀਂ ਡੋਲ ਦੇਂਗਾ ਦੁੱਧ।